जिले में गरीब लोग अपंजीकृत फाइनेंसरों की लूट का शिकार हो रहे हैं, लेकिन प्रशासन द्वारा कोई ठोस कदम न उठाए जाने के कारण गरीबों का शोषण लगातार जारी है। इस संबंध में जानकारी देते हुए शिवसेना समाजवाद पार्टी के राष्ट्रीय युवा अध्यक्ष रमन कुमार, पंजाब उपाध्यक्ष राजेश कुमार लाटू ਅਤੇ जिला अध्यक्ष प्रदीप कुमार ने कहा कि अपंजीकृत फाइनेंसर गरीब लोगों से बीस प्रतिशत ब्याज लेकर उनका शोषण कर रहे हैं। उनके पास कोई लाइसेंस नहीं है। वे गरीबों से चेक लेते हैं और उन्हें ब्लैकमेल करते हैं। गरीब लोग उनके पैसे कई बार लौटाते हैं, लेकिन फिर भी कोई ऋण नहीं मिलता, जिसके कारण कभी-कभी गरीब लोग आत्महत्या करने को मजबूर हो जाते हैं। प्रशासन द्वारा कोई उचित कार्रवाई नहीं करने के कारण यह अवैध कारोबार आज तक फल फूल रहा है। उन्होंने प्रशासन से इस संबंध में सख्त कार्रवाई करने की अपील की है।
ਜੈ ਸ਼੍ਰੀ ਰਾਮ, ਜੈ ਸ਼ੰਕਰ ਮਹਾਦੇਵ, ਹਰ ਹਰ ਮਹਾਦੇਵ।
ਜੈ ਸ਼੍ਰੀ
ਮੈਂ ਰਮਨ ਕੁਮਾਰ, ਸ਼ਿਵ ਸੈਨਾ ਸਮਾਜਵਾਦੀ ਪਾਰਟੀ ਰਾਸ਼ਟਰੀ ਪ੍ਰਮੁੱਖ ਯੂਥ ਵਿੰਗ। ਮੇਰੇ ਨਾਲ ਸਾਡੇ ਵੱਡੇ ਭਾਜੀ ਸ੍ਰੀ ਰਜੇ ਕੁਮਾਰ ਲਾਟੂ ਜੀ, ਪੰਜਾਬ ਯੂਥ ਪ੍ਰੈਜ਼ੀਡੈਂਟ। ਮੇਰੇ ਨਾਲ ਪ੍ਰਦੀਪ ਜੀ ਡਾਕਟਰ ਸਾਹਿਬ, ਜ਼ਿਲ੍ਹਾ ਯੂਥ ਪ੍ਰੈਜ਼ੀਡੈਂਟ। ਜਿਵੇਂ ਕਿ ਅਸੀਂ ਅੱਜ ਇੱਕ ਜਨਤਾ ਨੂੰ ਸੰਦੇਸ਼ ਦੇਣਾ ਚਾਹੁੰਦੇ ਆ, ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜੇ ਪ੍ਰਾਈਵੇਟ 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 ਜਿਹੜੇ ਨਿੱਜੀ ਜਿਹੜੇ ਫਾਈਨੈਂਸਰ ਹੈ, ਉਹਦੇ ਉੱਤੇ ਨ- ਉਹਨਾਂ ਨੂੰ ਨਕੇਲ ਕੱਸੀ ਜਾਵੇ, ਨੱਥ ਪਾਈ ਜਾਵੇ। ਜਿਹੜੇ ਵੀਹ ਪਰਸੈਂਟ ਪਰਸੈਂਟ ਦੇ ਪੈਸੇ ਦੇ ਕੇ ਮਾੜੇ ਬੰਦੇ ਨੂੰ ਮੈਂਟਲੀ ਟੌਰਚਰ ਕਰਦੇ, ਹਰਾਸਮੈਂਟ ਕਰਦੇ ਨੇ, ਪੈਸੇ ਦੇ ਦੇਣੇ ਪਹਿਲੇ, ਬਾਅਦ 'ਚ ਉਹਨਾਂ ਨੂੰ ਮੈਂਟਲੀ ਟੌਰਚਰ ਕਰਨਾ। ਮੈਂ ਪ੍ਰਸ਼ਾਸਨ ਨੂੰ ਕਹਿੰਦਾ, ਇਹੋ ਜਿਹੇ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ। ਜਿੰਦੇ ਕੋਲ ਲਾਇਸੈਂਸ ਨਹੀਂ ਹੈਗੇ, ਉਹਦੇ ਤੇ ਵੀ ਕਾਰਵਾਈ ਕੀਤੀ ਜਾਵੇ। ਜਿੰਦੇ ਕੋਲ ਲਾਇਸੈਂਸ ਆ, ਉਹਦੇ ਲਾਇਸੈਂਸ ਜ਼ਬਤ ਕੀਤੇ ਜਾਣ, ਕਿਉਂਕਿ ਜਿਹੜਾ ਤੇ ਸਹੀ ਮਰਦ ਹੋਏਗਾ, ਜਿਹੜਾ ਸਹੀ ਹੋਏਗਾ ਨਾ, ਜਿਹੜੇ ਜੇ ਤੁਸੀਂ ਵਾਕਈ ਆਪਣੀ ਰੋਜੀ ਰੋਟੀ ਚਲਾਉਣਾ ਚਾਹੁੰਦੇ ਹੋ, ਇੱਕ ਪਰਸੈਂਟ ਦੇ, ਦੋ ਪਰਸੈਂਟ ਦੇ, ਤਿੰਨ ਪਰਸੈਂਟ ਦੇ ਦੇਵੋ। ਤੁਸੀਂ ਵੀਹ ਪਰਸੈਂਟ ਵਾਲਾ ਕਿਹੜਾ ਕੰਮ ਹੋਇਆ? ਤੁਸੀਂ ਤੇ ਮੇਰੇ ਕੋਲ ਵੀਹ ਕੇਸ ਆਏ ਨਾ ਪ੍ਰਧਾਨ ਜੀ, ਅੱਜ ਬੰਦਾ ਰੋਏ ਕਰਦਾ ਵਿਚਾਰਾ ਮੇਰੇ ਕੋਲ ਆ ਕੇ ਆਣ ਕੇ। ਉਹ ਬੰਦੇ ਨੂੰ ਮੈਂ ਕਹਿੰਦਾ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ, ਆਪਣੇ ਮਾਨਯੋਗ ਸ੍ਰੀ ਐਸਐਸਪੀ ਸਾਹਿਬ ਅੱਗੇ ਵੀ ਬੇਨਤੀ ਆ ਆ ਮੈਂ ਪ੍ਰਸ਼ਾਸਨ ਅੱਗੇ ਵੀ ਮ- ਔਰ ਸਰ- ਪੰਜਾਬ ਸਰਕਾਰ ਅੱਗੇ ਖਾਸ ਕਰਕੇ ਮੰਗ ਕਰਨਾ, ਇਹੋ ਜਿਹੇ ਬੰਦਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤੇ ਸ਼ਿਵ ਸੈਨਾ ਸਮਾਜਵਾਦੀ ਸੜਕਾਂ ਤੇ ਉਤਰੇਗੀ। ਉਹਦੇ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਔਰ ਪ੍ਰਸ਼ਾਸਨ ਦੀ ਹੋਏਗੀ, ਕਿਉਂਕਿ ਮਾੜੇ ਬੰਦੇ ਨੂੰ ਧੱਕਾ ਕਰ ਰਹੇ ਨੇ ਇਹੋ ਜਿਹੇ ਫਾਈਨੈਂਸਰ। ਜੈ ਸ਼੍ਰੀ ਰਾਮ, ਜੈ ਸ਼ੰਕਰ ਮਹਾਦੇਵ।
ਜੈ ਸ਼੍ਰੀ
ਹਰ ਹਰ ਮਹਾਦੇਵ। ਇਸ ਤਰ੍ਹਾਂ ਹੀ ਇੱਕ ਕੇਸ ਮੇਰੀ ਵਾਰਡ 'ਚ ਵੀ ਆਇਆ ਸੀ। ਇਹ ਹੁਣੇ ਥੋੜੇ ਦਿਨਾਂ ਪਹਿਲਾਂ ਦੀ ਗੱਲ ਹੈ। ਇੱਕ ਲੜਕੀ ਸੀ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ। ਉਹਦਾ ਪਿਓ ਵੀ ਮਤਲਬ ਮੈਂਟਲੀ ਆ, ਉਹਦੇ ਕੋਲ ਮਤਲਬ ਉਹ ਕੋਈ ਕੰਮ ਨਹੀਂ ਕਰਦਾ, ਮੈਂਟਲੀ ਆ ਸਮਝ ਲਓ।
ਉਹਦਾ ਕੇਸ ਮੇਰੇ ਕੋਲ ਆਇਆ ਸੀ। ਉਹਨੂੰ ਉਹਨੇ ਵੀ ਫਾਈਨੈਂਸਰਾਂ ਕੋਲੋਂ ਪੈਸੇ ਲਏ ਦੇ ਸੀ। ਉਹ ਫਾਈਨੈਂਸਰਾਂ ਨੇ ਉਹਨਾਂ ਦੇ ਚੈੱਕ ਲਾਤੇ, ਇੱਕ ਦੋ ਦੇ ਮੈਂ ਨਿਪਟਾ ਤੇ, ਲੇਕਿਨ ਉਹਨੂੰ ਤੰਗ ਕਰੀ ਜਾਂਦੇ, ਵਿਚਾਰੀ ਦੀ ਜੋਬ ਚਲ ਗਈ ਦੀ ਸੀ। ਇਹ ਬਹੁਤ ਹੀ ਮਾੜਾ ਕੰਮ ਆ। ਵੀਹ ਹਜ਼ਾਰ ਦਾ ਸਿੱਧਾ ਲੱਖ ਰੁਪਇਆ ਬਣਾ ਦਿੰਦੇ ਆ, ਲੱਖ ਦਾ ਸਿੱਧਾ ਦੋ ਲੱਖ ਦਾ ਚੈੱਕ ਲਾ ਦਿੰਦੇ ਆ, ਢਾਈ ਲੱਖ ਦਾ ਚੈੱਕ ਲਾ ਦਿੰਦੇ ਆ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿਸੇ ਗਰੀਬ ਨਾਲ ਧੱਕਾ ਕਰਦੇ? ਬਹੁਤ ਧੱਕਾ ਕਰਦੇ ਆ। ਐਦਾਂ ਨਹੀਂ ਹੋਣਾ ਚਾਹੀਦਾ, ਇਨਸਾਨੀਅਤ ਹੋਣੀ ਚਾਹੀਦੀ ਇਹਨਾਂ ਦੇ ਅੰਦਰ ਵੀ, ਇਨਸਾਨੀਅਤ ਜਾਗਣੀ ਚਾਹੀਦੀ ਹੈ ਵੀ ਜਿਹੜਾ ਤੁਹਾਡਾ ਇੱਕ ਦੋ ਪਰਸੈਂਟ ਬੰਦਾ, ਉਹਦੇ ਪੈਸੇ ਲਓ। ਮੈਂ ਪ੍ਰਸ਼ਾਸਨ ਅੱਗੇ ਪੂਰੇ ਜ਼ੋਰ ਮੰਗ ਕਰਦਾ ਹਾਂ ਵੀ ਇਹਨਾਂ ਤੇ ਨਕੇਲ ਪਾਈ ਜਾਏ, ਇਹਨਾਂ ਨੂੰ ਨੱਥ ਪਾਈ ਜਾਏ। ਬਹੁਤ ਗਰੀਬਾਂ ਨਾਲ ਧੱਕਾ ਕਰ ਰਹੇ ਆ। ਪ੍ਰਸ਼ਾਸਨ ਅੱਗੇ ਫਿਰ ਤੋਂ ਬੇਨਤੀ ਕਰਦਾ ਹਾਂ ਵੀ ਇਹਨਾਂ ਤੇ ਨੱਥ ਪਾਈ ਜਾਏ। ਅਗਰ ਨਹੀਂ ਨੱਥ ਪਾਈ ਜਾਏਗੀ ਤੇ ਅਸੀਂ ਸ਼ਿਵ ਸੈਨਾ ਸਮਾਜਵਾਦੀ ਪਾਰਟੀ ਧਰਨੇ ਲਾਵਾਂਗੇ, ਸੜਕਾਂ ਤੇ ਉਤਰਾਂਗੇ, ਇਹਨਾਂ ਦੇ ਦੁਕਾਨਾਂ ਦੇ ਅੱਗੇ ਵੀ ਧਰਨੇ ਲਾਵਾਂਗੇ, ਥਾਣੇ ਦੇ ਅੱਗੇ ਵੀ ਧਰਨੇ ਲਾਵਾਂਗੇ ਤੇ ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ।
ਸੜਕਾਂ ਤੇ ਉਤਰਾਂਗੇ।
ਹਰ ਹਰ ਮਹਾਦੇਵ।
ਹਰ ਹਰ ਮਹਾਦੇਵ। ਮੈਂ ਪ੍ਰਦੀਪ ਕੁਮਾਰ ਕਾਕਾ, ਜੋ ਕਿ ਮੈਨੂੰ ਪਾਰਟੀ ਨੇ ਮਾਣ ਬਖਸ਼ਿਆ, ਮੈਂ ਉਹਨਾਂ ਦੇ ਸਾਥ ਦੇ ਮੁਤਾਬਕ ਜਾਇਆ ਜਾਏ ਤੇ ਮੈਂ ਤੇ ਦੇ ਆਪਣੇ ਵਾਰਡ ਦਾ ਬਹੁਤ ਧਿਆਨ ਰੱਖਣਾ ਚਾਹੁੰਦਾ। ਜਿੱਦਾਂ ਕਿ ਦਿਨ ਬ ਦਿਨ ਮੈਂ ਦੇਖ ਰਿਹਾ ਕਿ ਕੁਝ ਬੰਦੇ ਜੋ ਕਿ ਵਿਆਜ ਦੇ ਥੱਲੇ ਦੱਬ ਕੇ ਕੁਝ ਮਰਨ ਜਾ ਰਹੇ ਹੈ, ਕੁਝ ਬੰਦਿਆਂ ਨੂੰ ਆਤਮ ਹੱਤਿਆ ਕਰ ਵੀ ਚੁੱਕੇ ਹੈ। ਮੈਂ ਚਾਹੁੰਦਾ ਕਿ ਇੱਦਾਂ ਦਾ ਨਾ ਹੋਣਾ ਚਾਹੀਦਾ। ਜਿਹੜੇ ਫਾਈਨੈਂਸ਼ਰ ਹੈਗਾ ਪ੍ਰਾਈਵੇਟ, ਇਹਨਾਂ ਕੋਲ ਕੋਈ ਲਾਇਸੈਂਸ ਵੀ ਨਹੀਂ ਹੈਗਾ। ਇਹ ਲੋਕਾਂ ਨੂੰ ਵਿਆਜ ਤੇ ਪੈਸੇ ਦੇ ਕੇ ਵੀਹ ਦਾ ਪੰਜਾਹ ਸੱਤਰ ਲੱਖ ਕੌਣ ਦੇਗਾ? ਜੋ ਕਿ ਬੰਦੇ ਰਕਸ਼ਾ ਵਾਹਨ ਵਾਲਾ, ਕੋਈ ਮਜ਼ਦੂਰ ਹੈ, ਕੋਈ ਕੁਛ ਹੈ, ਉਹ ਫਸ ਚੁੱਕੇ ਆ। ਮੈਂ ਕਹਿੰਦਾ ਇਹਨਾਂ ਨੂੰ ਬਚਾਉਣ ਵਾਸਤੇ ਅਸੀਂ ਇਹ ਮੁਹਿੰਮ ਚੁੱਕੀ ਹੈ। ਇਹਨਾਂ ਨੂੰ ਆਪਣਾ ਕੰਮ ਬੰਦ ਕਰ ਦੇਣਾ ਚਾਹੀਦਾ। ਜਿੰਨੀ ਜਲਦ ਤੋਂ ਜਲਦ ਅਸੀਂ ਕਰ ਕੋਸ਼ਿਸ਼ ਕਰਾਂਗੇ, ਜਿੰਨੀ ਜਿੰਨੀ ਜਲਦੀ ਇਹ ਬੰਦ ਕਰਨਗੇ ਤੇ ਆਪਾਂ ਆਪਣੀ ਮੁਹਿੰਮ ਬੰਦ ਕਰ ਦਿਆਂਗੇ, ਨਹੀਂ ਤੇ ਆਪਾਂ ਥਾਣੇ ਦੇ ਬਾਹਰ ਧਰਨਾ ਲਾਂਗੇ। ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ, ਨਹੀਂ ਹੋਏਗਾ ਤਾਂ ਆਪਾਂ ਸੜਕਾਂ ਤੇ ਜਾਮ ਲਾ ਦਿਆਂਗੇ। ਔਰ ਮਹਾਂ ਪਾਰਟੀ ਨੂੰ ਆਪਣੀ ਨੂੰ ਬੇਨਤੀ ਕਰਾਂਗੇ, ਕੋਸ਼ਿਸ਼ ਕਰੋ ਜਿੰਨੀ ਵੱਧ ਤੋਂ ਵੱਧ ਆਪਾਂ ਕਰੀਏ, ਇਕੱਠੇ ਕਰਕੇ ਆਪਾਂ ਨੂੰ ਸੰਘਰਸ਼ ਕਰਕੇ ਇਹਨਾਂ ਦਾ ਕੰਮ ਬੰਦ ਕਰੀਏ। ਔਰ ਮੈਂ ਇੰਨਾ ਹੀ ਕਹਿਣਾ ਚਾਹੁੰਦਾ, ਹਰ ਹਰ ਮਹਾਦੇਵ।